ਫਾਈਨੈਂਸ਼ੀਅਲ ਪਲੈਨਿੰਗ ਦੇ ਬਹੁਤ ਸਾਰੇ ਪੁਆਇੰਟਸ ਅਸੀਂ ਡਿਸਕਸ ਕਰ ਲਏ ਆ, ਹੋਰ ਇਹੋ ਜਿਹੀਆਂ ਕਿਹੜੀਆਂ ਗੱਲਾਂ ਨੇ ਜਿਨ੍ਹਾਂ ਨੂੰ ਅਸੀਂ ਧਿਆਨ 'ਚ ਰੱਖਣਾ ਹੈ?
ਹਾਂਜੀ, ਜੇ ਮੈਂ ਪਹਿਲਾਂ ਜਿਹੜੀਆਂ ਕਹਿੰਦੇ ਜ਼ਰੂਰੀ ਚੀਜ਼ਾਂ ਸੀ ਉਹਨਾਂ ਦੀ ਗੱਲ ਕੀਤੀ ਹੈ।
ਹੂੰ ਜੀ।
ਹੁਣ ਬਾਅਦ ਚ ਆ ਜਾਂਦਾ ਕਿ ਜਦੋਂ ਤੁਹਾਡੀ ਇਨਕਮ ਆਉਂਦੀ ਹੈਗੀ ਹੈ, ਭਾਵੇਂ ਘੱਟ ਹੋਵੇ ਭਾਵੇਂ ਵੱਧ ਹੋਵੇ, ਹੈ ਨਾ, ਤਾਂ ਉਹਦੇ ਦੋ ਤਰੀਕੇ ਹੁੰਦੇ ਹੈਗੇ ਨੇ।
ਹੂੰ ਹੂੰ
ਜਾਂ ਤਾਂ ਆਪਾਂ ਆਪਣੀ ਇਨਕਮ ਵਧਾ ਲਈਏ, ਠੀਕ ਹੈ।
ਜੀ।
ਕਈ ਵਾਰੀ ਆਪਣਾ ਵਾਹ ਨਹੀਂ ਲੱਗਦਾ ਕਿ ਆਪਾਂ ਇਨਕਮ ਵਧਾ ਸਕਦੇ ਹੈਗੇ ਕਿ ਨਹੀਂ ਵਧਾ ਸਕਦੇ, ਨਾ ਇੱਕ ਲਿਮਿਟ ਹੁੰਦੀ ਹੈਗੀ ਆ।
ਹੂੰ ਹੂੰ ਬਿਲਕੁਲ। ਹੂੰ
ਕੁਛ ਆਈਡੀਆ ਤੇ ਮੈਂ ਦਿੱਤੇ ਹੈਗੇ ਨੇ ਪਹਿਲਾਂ ਵੀ ਕਈ ਪ੍ਰੋਗਰਾਮਾਂ 'ਚ, ਅੱਜ ਵੀ ਆਪਾਂ ਗੱਲ ਕੀਤੀ ਹੈ ਵੀ ਤੁਸੀਂ ਆਪਣੀ ਸਕਿੱਲ ਨੂੰ ਵਧਾ ਕੇ ਵਧਾ ਸਕਦੇ ਹੈਗੇ ਹੋ, ਹੈ ਨਾ, ਐਕਸਟਰਾ ਕੰਮ ਕਰਕੇ, ਪਾਰਟ ਟਾਈਮ ਜੌਬ ਕਰਕੇ, ਆਨਲਾਈਨ ਜੌਬ ਕਰਕੇ, ਉਹਨਾਂ ਨਾਲ ਜਿਹੜਾ ਹੈਗਾ ਕਿ ਤੁਸੀਂ ਆਪਣੀ ਇਨਕਮ ਵਧਾ ਸਕਦੇ ਹੈਗੇ ਹੋ।
ਬਿਲਕੁਲ। ਹੂੰ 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 ਜੀ।
ਪਰ ਦੂਸਰਾ ਤਰੀਕਾ ਹੁੰਦਾ ਕਿ ਤੁਸੀਂ Tax ਸੇਵ ਕਰਕੇ, ਇਹ ਮੰਨਿਆ ਜਾਂਦਾ ਹੈਗਾ ਕਿ ਤਕਰੀਬਨ ਤਿੰਨ ਚਾਰ ਪੰਜ ਕਈ ਵਾਰੀ ਛੇ ਮਹੀਨੇ ਦਾ ਵੀ ਜਿਹੜਾ ਤੁਸੀਂ ਕੰਮ ਕਰਦੇ ਹੋਗੇ, ਮੰਨ ਲਓ ਹਾਇਰ ਬਰੈਕਟ 'ਚ ਤੁਸੀਂ ਚਲੇ ਜਾਂਦੇ ਹੈਗੇ ਹੋ, ਉਹ ਤੁਸੀਂ ਗੌਰਮੈਂਟ ਵਾਸਤੇ ਹੀ ਕੰਮ ਕਰਦੇ ਹੈਗੇ ਹੋ।
ਹੂੰ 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 ਬਿਲਕੁਲ ਜੀ, ਬਿਲਕੁਲ।
ਤੇ ਫਿਰ ਆਪਾਂ ਨੂੰ ਹੋਣਾ ਚਾਹੀਦਾ ਕਿ ਜਿਹੜਾ ਉਹ ਮੇਰਾ Tax ਗੌਰਮੈਂਟ ਕੋਲ ਜਾ ਰਿਹਾ ਕਿ ਉਹਦੇ ਵਿੱਚ ਮੈਂ ਕਿੰਨਾ ਕੁ ਚੰਕ ਜਿਹੜਾ ਹੈਗਾ ਕਿ ਬਚਾ ਸਕਦਾ ਹੈਗਾ, ਕਿੰਨੇ ਕੁ ਪੈਸੇ ਮੈਂ ਜਿਹੜੇ ਹੈਗੇ ਕਿ Tax 'ਚੋਂ ਬਚਾ ਸਕਦਾ ਹੈਗਾ।
ਹੂੰ ਹੂੰ ਜੀ।
ਭਾਵੇਂ ਤੁਹਾਡਾ ਦੋ ਹਜ਼ਾਰ Tax ਜਾ ਰਿਹਾ ਜਾਂ ਵੀਹ ਹਜ਼ਾਰ ਜਾ ਰਿਹਾ ਹੈਗਾ, ਠੀਕ ਹੈ, ਜਾਂ ਦੋ ਲੱਖ ਵੀ ਜਾ ਰਿਹਾ ਹੈਗਾ, ਉਹਦੇ ਵਿੱਚ ਤੁਸੀਂ ਬਹੁਤ ਸਾਰਾ ਪੈਸਾ ਜਿਹੜਾ ਹੈਗਾ ਕਿ ਸੇਵ ਕਰ ਸਕਦੇ ਹੋ ਐਜ ਏ Tax ਸੇਵਿੰਗ ਦੇ ਤੌਰ 'ਤੇ, ਠੀਕ ਹੈ।
ਹੂੰ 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 ਹੂੰ
ਉਹਦੇ ਵਾਸਤੇ ਜਿਹੜਾ ਹੈਗਾ ਕਿ ਤੁਹਾਨੂੰ ਫਿਰ ਉਹੀ ਫਾਈਨੈਂਸ਼ੀਅਲ ਜਿਹੜਾ ਹੈਗਾ ਕਿ ਐਡਵਾਈਜ਼ਰ ਉਹਦੇ ਨਾਲ ਬੈਠਣਾ ਪਏਗਾ, ਦੇਖਣਾ ਪਏਗਾ ਵੀ ਤੁਹਾਡੀ ਇਨਕਮ ਕਿੱਦਾਂ ਦੀ ਆਉਂਦੀ ਹੈ, ਪਰਸਨਲ ਹੈ ਜਾਂ ਬਿਜ਼ਨਸ ਦੀ ਇਨਕਮ ਹੈ ਜਾਂ ਤੁਸੀਂ ਸੈਲਫ ਇੰਪਲਾਈਡ ਹੈਗੇ ਹੋ, ਠੀਕ ਹੈ, ਤਾਂ ਉਹਨੂੰ ਤੁਸੀਂ ਕਿਸ ਤਰ੍ਹਾਂ ਜਿਹੜਾ ਬਚਾ ਸਕਦੇ ਹੈਗੇ।
ਹੂੰ
ਤਾਂ ਤੁਹਾਡੇ ਕੋਲ ਟੂਲਸ ਅਵੇਲੇਬਲ ਹੁੰਦੇ ਹੈਗੇ ਨੇ।
ਜੀ।
ਕੁਛ ਕੁ ਨਾ ਸਿੰਪਲ ਟੂਲਸ ਹੁੰਦੇ ਨੇ, ਕੁਛ ਜਿਹੜੇ ਹੈਗੇ ਆਪਾਂ ਕਹਿੰਦੇ ਸਟ੍ਰੈਟਜੀਜ਼ ਯੂਜ਼ ਕਰਨੇ ਪੈਂਦੀਆਂ ਹੈਗੀਆਂ, ਤੁਹਾਨੂੰ ਥੋੜ੍ਹਾ ਦਿਮਾਗ ਲਾਉਣਾ ਪੈਂਦਾ ਹੈਗਾ ਵੀ ਮੈਂ ਕਿੱਦਾਂ ਜਿਹੜਾ ਹੈਗਾ ਕਿ ਪੈਸਾ ਬਚਾ ਸਕਦਾ ਹੈਗਾ।
ਹੂੰ ਅੱਛਾ ਜੀ। ਹੂੰ
ਤੇ ਜਿਵੇਂ ਜਿਵੇਂ ਤੁਹਾਡੀ ਇਨਕਮ ਵੱਧਦੀ ਹੈਗੀ ਆ, ਪਹਿਲਾਂ ਆਪਾਂ ਟੂਲ ਯੂਜ਼ ਕਰਦੇ ਹਾਂ, ਮੁੜ ਕੇ ਸਟ੍ਰੈਟਜੀ ਯੂਜ਼ ਕਰਦੇ ਹੈਗੇ ਆ ਵੀ ਕਿੱਦਾਂ ਮੈਂ ਪੈਸੇ ਨੂੰ ਜਿਹੜਾ ਹੈਗਾ ਕਿ ਕਮਾ ਕੇ ਜਿਹੜਾ ਹੈਗਾ ਕਿ ਮੈਂ Tax ਬਚਾ ਸਕਦਾ ਹੈਗਾ।
ਹੂੰ ਜੀ। ਹੂੰ
ਤਾਂ ਉਹਦੇ 'ਚ ਤੁਸੀਂ ਮੈਂ ਵੀ ਹਜ਼ਾਰਾਂ ਲੱਖਾਂ ਮਿਲੀਅਨ ਡਾਲਰਾਂ ਤੱਕ ਵੀ ਜਿਹੜਾ ਹੈਗਾ ਕਿ Tax ਬਚਾ ਸਕਦੇ ਹੈਗੇ।
ਹੂੰ ਹੂੰ ਜੀ।
ਤਾਂ ਤੁਸੀਂ ਦੇਖੋ ਵੀ ਆਪਾਂ ਪੈਸੇ ਕਮਾਉਣ ਨੂੰ ਕਿੰਨੀ ਐਨਰਜੀ ਟਾਈਮ ਲਗਾਉਂਦੇ ਹੈਗੇ ਆ, ਪਰ ਜੇ ਆਪਾਂ ਸੇਵ ਨੂੰ Tax ਸੇਵ ਕਰਨ ਵਾਸਤੇ ਜਿਹੜਾ ਹੈਗਾ ਕਿ ਥੋੜ੍ਹਾ ਜਿਹਾ ਵੀ ਮਤਲਬ ਐਫਰਟਸ ਕਰ ਲਈਏ, ਕੋਈ ਗੱਲ ਸਮਝ ਲਈਏ, ਤਾਂ ਸਾਡੇ ਹਜ਼ਾਰਾਂ ਹੀ ਡਾਲਰ ਜਿਹੜੇ ਹੈਗੇ ਨੇ ਉਹ ਬਚ ਜਾਂਦੇ ਹੈਗੇ ਨੇ।
ਹੂੰ ਜੀ।
ਜਿਹੜੇ ਤਾਂ ਹੈਗੇ ਇੰਡੀਵਿਜੂਅਲ ਲੋਕੀ ਹੈਗੇ ਨੇ, ਜਿਹੜੇ ਮੈਂ ਵੀ ਇੰਪਲਾਈਜ਼ ਹੈਗੇ ਨੇ, ਉਹਨਾਂ ਵਾਸਤੇ ਸਭ ਤੋਂ ਵਧੀਆ ਤਰੀਕਾ ਹੁੰਦਾ ਵੀ ਆਰ ਆਰ ਐਸ ਪੀ ਦੇ ਵਿੱਚ ਪੈਸੇ ਪਾਉਣ, ਆਪਣੀ ਰਜਿਸਟਰ ਰਿਟਾਇਰਮੈਂਟ ਸੇਵਿੰਗ ਪਲਾਨ ਹੁੰਦੀ ਹੈਗੀ ਹੈ, ਉਹਦੇ 'ਚ ਉਹ ਪੈਸਾ ਪਾਉਣ, ਠੀਕ ਹੈ।
ਹੂੰ
ਉਹਦਾ ਫਾਇਦਾ ਕੀ ਹੁੰਦਾ ਹੈਗਾ ਕਿ ਇੱਕ ਤਾਂ ਤੁਸੀਂ ਮੰਨ ਲਓ ਸੇ ਕਿ ਤੁਹਾਡੇ ਜੇ ਪੰਜਾਹ ਹਜ਼ਾਰ ਜੇ ਤੁਹਾਡੀ ਇਨਕਮ ਹੈ, ਹੈ ਨਾ, ਤੁਸੀਂ ਉਹਦੇ ਵਿੱਚ ਦਸ ਹਜ਼ਾਰ ਡਾਲਰ ਜਿਹੜਾ ਹੈਗਾ ਕਿ ਤੁਸੀਂ ਆਪਣੇ R R S P account 'ਚ ਪਾ ਦਿੱਤਾ।
ਹੂੰ
ਹੁਣ ਤਕਰੀਬਨ ਜਿਹੜਾ ਹੈਗਾ ਤੁਹਾਨੂੰ ਮੈਂ ਵੀ ਪੱਚੀ ਸੌ ਡਾਲਰ ਜਿਹੜਾ ਹੈਗਾ ਕਿ Tax ਵਾਪਸ ਆ ਜਾਂਦਾ ਹੈਗਾ।
ਜੀ।
ਜੇ ਤੁਹਾਡੇ ਕੋਲ ਪਹਿਲਾਂ ਗੌਰਮੈਂਟ ਨੇ ਕੱਟਿਆ ਵੀ ਹੈਗਾ ਤਾਂ ਵੀ ਵਾਪਸ ਆ ਜਾਂਦਾ ਹੈਗਾ ਨਾ।
ਹੂੰ
ਤਾਂ ਪੱਚੀ ਸੌ ਡਾਲਰ ਤੇ ਤੁਸੀਂ Tax ਇੱਕ ਤੇ ਸੇਵ ਕਰ ਲਿਆ। ਅੱਛਾ, ਤੁਸੀਂ ਨਾ ਜਮ੍ਹਾਂ ਕਰਾਓ, ਗੌਰਮੈਂਟ ਨੂੰ ਪੱਚੀ ਸੌ ਡਾਲਰ ਮਿਲਦਾ ਪਿਆ, ਠੀਕ ਹੈ।
ਹੂੰ ਹੂੰ ਬਿਲਕੁਲ। ਹੂੰ
ਹੁਣ ਮੈਂ ਪੱਚੀ ਸੌ ਡਾਲਰ ਜਿਹੜਾ ਬਚਾਉਣਾ ਹੈਗਾ, ਤਾਂ ਉਹ ਕਹਿੰਦੇ ਹੈਗਾ ਦੇਖ ਸਤਵਿੰਦਰ ਸਿੰਘ, ਤੈਨੂੰ ਅਸੀਂ ਦੇ ਦਿਆਂਗੇ ਪੱਚੀ ਸੌ ਵਾਪਸ, ਪਰ ਤੂੰ ਦਸ ਹਜ਼ਾਰ ਡਾਲਰ ਜਿਹੜਾ ਆਪਣੇ ਖਾਤੇ 'ਚ ਹੀ ਜਮ੍ਹਾਂ ਕਰਾ, ਜਿਵੇਂ ਮੈਂ ਪਹਿਲਾਂ ਕੀਤਾ ਆਰ ਆਰ ਈ ਐਸ ਪੀ ਦੇ ਵਿੱਚ ਬੱਚਿਆਂ ਦੇ ਖਾਤੇ 'ਚ ਅਸੀਂ ਆਪਣੇ 'ਚ ਹੀ ਜਮ੍ਹਾਂ ਕਰਾਉਂਦੇ ਹਾਂ ਪੈਸੇ, ਤਾਂ ਗੌਰਮੈਂਟ ਵੀਹ ਪਰਸੈਂਟ ਗ੍ਰਾਂਟ ਦਿੰਦੀ ਹੈਗੀ ਆ।
ਹੂੰ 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 ਹੂੰ
ਤੋ ਇੱਦਾਂ ਹੀ ਜਿਹੜੀ ਰਿਟਾਇਰਮੈਂਟ ਸੇਵਿੰਗ ਪਲਾਨ ਵਿੱਚ ਕੀ ਹੈਗਾ, ਉਹ ਕਹਿੰਦਾ ਕਿ ਤੂੰ ਆਪਣੇ ਹੀ ਰਿਟਾਇਰਮੈਂਟ ਸੇਵਿੰਗ ਅਕਾਊਂਟ 'ਚ ਪੈਸੇ ਦਸ ਹਜ਼ਾਰ ਜਮ੍ਹਾਂ ਕਰਾ, ਜੇ ਤੂੰ ਦਸ ਹਜ਼ਾਰ ਕਰਾਉਣਾ, ਅਸੀਂ ਤੈਨੂੰ ਪੱਚੀ ਸੌ Tax ਮਾਫ ਕਰ ਦਿਆਂਗੇ।
ਹੂੰ ਅੱਛਾ ਜੀ।
ਠੀਕ ਹੈ। ਹੁਣ ਦਸ ਹਜ਼ਾਰ ਜਿਹੜਾ ਸੇਵਿੰਗ ਕੀਤਾ ਉਹ ਵੀ ਤਾਂ ਮੇਰੇ ਹੀ ਨੇ, ਮੇਰੇ ਅਕਾਊਂਟ 'ਚ ਹੀ ਪਏ ਨੇ, ਗੌਰਮੈਂਟ ਦੇ ਕੋਲ ਨਹੀਂ ਮੈਂ ਜਮ੍ਹਾਂ ਕਰਵਾਏ, ਮੇਰੇ ਅਕਾਊਂਟ 'ਚ ਹੀ ਪਏ, ਮੈਂ ਉਹਦਾ ਪ੍ਰੂਫ ਦਿੱਤਾ ਵੀ ਮੈਂ ਇਹਦੇ 'ਚ ਜਮ੍ਹਾਂ ਕਰਾਏ ਨੇ।
ਹੂੰ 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 ਹੂੰ
ਠੀਕ ਹੈ। ਨਾਲ ਗੌਰਮੈਂਟ ਨੇ ਮੈਂ ਪੱਚੀ ਸੌ ਹੋਰ ਵਾਪਸ ਕਰ ਦਿੱਤਾ, ਮੈਨੂੰ ਰਿਫੰਡ ਹੋਰ ਜ਼ਿਆਦਾ ਆ ਗਿਆ ਪੱਚੀ ਸੌ ਡਾਲਰ ਦਾ।
ਹੂੰ
ਤਾਂ that means ਇਹ ਹੁਣ ਕਿੰਨੇ ਮੈਂ ਦੇਖੋ, ਜੇ ਢਾਈ ਹਜ਼ਾਰ ਡਾਲਰ ਉੱਦਾਂ ਮੈਂ ਕਮਾਉਣਾ ਹੋਵੇ ਤਾਂ ਹੋ ਸਕਦਾ ਮੈਨੂੰ ਵੀਹ ਦਿਨ, ਪੱਚੀ ਦਿਨ ਜਾਂ ਮਹੀਨਾ ਕੰਮ ਕਰਨਾ ਪਏਗਾ।
ਜੀ ਜੀ।
ਅਤੇ ਇਹ ਸਿੰਪਲ ਤਰੀਕਾ ਹੈਗਾ ਕਿ ਜਦੋਂ ਆਪਾਂ Tax ਬਚਾ ਸਕਦੇ ਹੈਗਾ, ਤਾਂ ਇਹ ਫਾਈਨੈਂਸ਼ੀਅਲ ਪਲੈਨਿੰਗ ਹੁੰਦੀ ਹੈ। ਉਹ ਕਹਿੰਦੇ money saved is money earned, ਵੀ ਜਿਹੜਾ ਤੁਸੀਂ ਪੈਸਾ ਬਚਾਇਆ ਹੈਗਾ ਉਹ ਵੀ ਤੁਸੀਂ ਅਰਨ ਹੀ ਕੀਤਾ ਹੈਗਾ, ਵੀ ਤੁਹਾਨੂੰ ਘੰਟੇ ਨਹੀਂ ਲਾਣੇ ਪਏ, ਤੁਸੀਂ ਦਿਮਾਗ ਹੀ ਲਾਇਆ ਤੇ ਤੁਸੀਂ ਜਿਹੜਾ ਹੈਗਾ ਬਚਾ ਸਕਦੇ ਹੈਗੇ।
ਹੂੰ ਹੂੰ ਬਿਲਕੁਲ। ਹੂੰ
ਫਿਰ ਜਿਹੜਾ ਤੁਹਾਡਾ ਪੈਸਾ ਇਨਵੈਸਟਡ ਹੈਗਾ ਉਹ ਵੀ ਗਰੋ ਕਰਦਾ ਹੈਗਾ, ਲੇਟਰ ਔਨ ਜਾ ਕੇ ਰਿਟਾਇਰਮੈਂਟ 'ਚ ਤੁਸੀਂ ਉਹਨੂੰ ਯੂਜ਼ ਕਰ ਸਕਦੇ ਹੋ।
ਹੂੰ
ਅਤੇ ਕਈਆਂ ਲੋਕਾਂ ਨੂੰ ਇਹ ਲੱਗਦਾ ਕਿ ਸ਼ਾਇਦ ਆਪਾਂ ਮੰਨ ਲਓ ਵੀ ਪੈਂਹਠ ਸਾਲ ਦੇ ਹੋਵਾਂਗੇ, ਰਿਟਾਇਰ ਹੋਵਾਂਗੇ, ਫਿਰ ਹੀ ਅਸੀਂ ਉਹਦੇ 'ਚ ਪੈਸੇ ਕਢਵਾ ਸਕਦੇ। ਇੱਦਾਂ ਦੀ ਕੋਈ ਗੱਲ ਨਹੀਂ, ਜਦੋਂ ਮਰਜ਼ੀ ਚਾਹੋ ਤੁਸੀਂ ਆਪਣੇ ਪੈਸੇ ਉਹਦੇ 'ਚ ਵਿਡਰਾਅ ਕਰ ਸਕਦੇ ਹੈਗੇ ਹੋ, ਆਪਣੇ ਆਰ ਆਰ ਐਸ ਅਕਾਊਂਟ ਦੇ ਵਿੱਚ ਵੀ ਜਿਹੜਾ ਹੈਗਾ ਕਿ ਤੁਸੀਂ ਪੈਸਾ ਵਿਡਰਾਅ ਕਰ ਸਕਦੇ ਆ।
ਬਿਲਕੁਲ। ਹੂੰ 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 ਹੂੰ
ਤੋ ਇਸੇ ਤਰ੍ਹਾਂ ਜਿਹੜੇ ਮੈਂ ਸੈਲਫ ਇੰਪਲਾਈਡ ਹੈਗੇ ਨੇ, ਬਿਜ਼ਨਸ ਓਨਰਸ ਹੈਗੇ ਨੇ, ਉਹਨਾਂ ਵਾਸਤੇ ਤਾਂ ਹੋਰ ਵੀ ਬਹੁਤ ਜ਼ਿਆਦਾ ਵਧੀਆ ਤਰੀਕੇ ਹੁੰਦੇ ਨੇ।
ਹੂੰ
ਇੱਕ ਤਾਂ ਇਹ ਤਾਂ ਇਹ ਹੁੰਦਾ ਹੈਗਾ ਕਿ ਮੈਕਸੀਮਮ ਖਰਚਾ ਜਿੰਨਾ ਵੀ ਹੈਗਾ ਟੂ ਰਨ the business, ਉਹ ਉਹਦੇ 'ਚ ਪਾ ਕੇ ਆਪਣਾ ਜਿਹੜਾ ਹੈਗਾ ਵੀ Tax ਬਚਾ ਸਕਦੇ ਹੈਗੇ ਨੇ, ਆਪਣੀ ਇਨਕਮ ਨੂੰ ਘਟਵਾ ਸਕਦੇ ਹੈਗੇ ਨੇ।
ਹੂੰ ਹੂੰ
ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਹੈਗੀਆਂ ਜਿਹੜੀਆਂ ਅਲਾਊਡ ਹੁੰਦੀਆਂ, ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਕਿ ਜਿਹੜੀਆਂ ਕਿ ਤੁਸੀਂ ਯੂਜ਼ ਕਰਨੀਆਂ ਹੁੰਦੀਆਂ ਕਿ ਮੈਂ ਇਹ ਵੀ ਕਰ ਸਕਦਾ ਹੈਗਾ।
ਜੀ।
ਇੱਕ ਹਿੰਟ ਦੇ ਤੌਰ 'ਤੇ ਮੈਂ ਤੁਹਾਨੂੰ ਦੱਸ ਦਿੰਦਾ ਕਿ ਮੰਨ ਲਓ ਕਿ ਬੰਦੇ ਨੇ ਕਿਸੇ ਨੇ ਇੰਸ਼ੋਰੈਂਸ ਕਰਵਾਈ, ਆਪਣੀ ਲਾਈਫ ਇੰਸ਼ੋਰੈਂਸ ਕਰਵਾਈ ਹੈਗੀ ਹੈ ਨਾ, ਉਹਦਾ ਪੰਜ ਸੌ ਡਾਲਰ ਮਹੀਨੇ ਦਾ ਪੇ ਕਰਦਾ ਹੈਗਾ, ਤਾਂ ਛੇ ਹਜ਼ਾਰ ਡਾਲਰ ਉਹ ਪੇ ਕਰਦਾ ਪਿਆ ਲਾਈਫ ਇੰਸ਼ੋਰੈਂਸ ਦਾ।
ਹੂੰ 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 ਜੀ।
ਹੁਣ ਪਹਿਲਾਂ ਕੀ ਕਰਦਾ, ਆਪਣੇ ਬਿਜ਼ਨਸ ਵਿੱਚ ਪੈਸੇ ਕੱਢਦਾ ਅਤੇ ਉਹ ਫਿਰ ਜਿਹੜਾ ਹੈਗਾ ਕਿ ਛੇ ਹਜ਼ਾਰ ਡਾਲਰ ਮਤਲਬ ਜਿਹੜਾ ਹੈਗਾ ਕਿ ਮੈਂ ਪਹਿਲਾਂ ਬਿਜ਼ਨਸ 'ਚ ਪੈਸੇ ਕੱਢੇ, ਉਹ 'ਤੇ Tax ਪੇ ਕੀਤਾ, ਛੇ ਹਜ਼ਾਰ ਬਚਿਆ, ਉਹ ਉਹਨੇ ਆਪਣੀ ਲਾਈਫ ਇੰਸ਼ੋਰੈਂਸ ਪ੍ਰੀਮੀਅਮ ਜਮ੍ਹਾਂ ਕਰਵਾਤਾ।
ਹੂੰ ਲਾਈਫ ਇੰਸ਼ੋਰੈਂਸ। ਹੂੰ ਜੀ।
ਜਦ ਕਿ ਉਹੀ ਜਿਹੜਾ ਹੈਗਾ ਉਹਦੀ ਕੰਪਨੀ ਵੀ ਉਹਦੇ ਬਿਹਾਫ 'ਤੇ ਪੇ ਕਰ ਸਕਦੀ ਸੀ, ਜਿਹੜੀ ਉਹਦੀ ਕਾਰਪੋਰੇਸ਼ਨ ਸੀ ਨਾ, ਜਿਹੜਾ ਉਹਦਾ ਬਿਜ਼ਨਸ ਸੀ, ਉਹ ਛੇ ਹਜ਼ਾਰ ਉਹਦੇ ਬਿਹਾਫ 'ਤੇ ਪੇ ਕਰ ਸਕਦੀ।
ਹੂੰ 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 ਹੂੰ
ਉਹਦੇ ਨਾਲ ਜਿਹੜਾ ਹੈਗਾ ਕਿ ਘੱਟੋ ਘੱਟ ਵੀਹ ਪੱਚੀ ਪਰਸੈਂਟ Tax ਬਚ ਜਾਂਦਾ ਹੈਗਾ।
ਹੂੰ
ਠੀਕ ਹੈ। ਹੁਣ ਮਤਲਬ ਵੀ ਜਿੱਥੇ ਉਹਨੇ ਪਹਿਲਾਂ ਹੁਣ ਅੱਠ ਹਜ਼ਾਰ ਕਢਾਇਆ, ਦੋ ਹਜ਼ਾਰ Tax ਦਿੱਤਾ, ਬਾਕੀ ਜਿਹੜਾ ਹੈਗਾ ਕਿ ਉਹਨੇ ਛੇ ਹਜ਼ਾਰ ਆਪਣਾ ਪ੍ਰੀਮੀਅਮ ਜਮ੍ਹਾਂ ਕਰਵਾਇਆ।
ਜੀ।
ਬਲਕਿ ਹੁਣ ਉਹਨੇ ਕੀ ਕੀਤਾ ਹੈਗਾ ਕਿ ਉਹਦੀ ਕੰਪਨੀ ਨੇ ਪੇ ਕਰ ਦਿੱਤਾ, ਤਾਂ that ਮੀਨ ਸਿੱਧਾ ਹੀ ਉਹ ਤਕਰੀਬਨ ਦੋ ਹਜ਼ਾਰ ਡਾਲਰ ਜਿਹੜਾ ਹੈਗਾ ਉਹ 'ਤੇ Tax ਬਚਾ ਸਕਦਾ ਹੈਗਾ। ਤੋ ਇੱਦਾਂ ਜਿਹੜੇ ਹੈਗੇ ਨੇ ਕਿ ਕਈ ਤਰੀਕੇ ਹੁੰਦੇ ਨੇ ਜਿਨ੍ਹਾਂ ਨੂੰ ਥੋੜ੍ਹਾ ਜਿਹਾ ਤੁਸੀਂ ਐਕਸਪਲੋਰ ਕਰੋ। ਜਦੋਂ ਵੀ ਤੁਹਾਨੂੰ ਕੋਈ ਬੰਦਾ ਕਹਿੰਦਾ ਹੈਗਾ ਕਿ ਮੇਰੇ ਕੋਲੋਂ ਐਡਵਾਈਜ਼ ਲਓ, ਤਾਂ ਐਡਵਾਈਜ਼ ਜ਼ਰੂਰ ਲੈਣੀ ਚਾਹੀਦੀ ਹੈ। ਮੰਨਣਾ ਕੋਈ ਜ਼ਰੂਰੀ ਗੱਲ ਨਹੀਂ ਹੈਗਾ, ਪਰ ਘੱਟੋ ਘੱਟ ਇਹ ਤਾਂ ਹੋਵੇ ਕਿ ਮੈਨੂੰ ਪਤਾ ਹੈਗਾ ਵੀ ਇਹ ਵੀ ਚੀਜ਼ ਜਿਹੜੀ ਆਪਾਂ ਕਰ ਸਕਦੇ ਹਾਂ।
ਬਿਲਕੁਲ। ਹੂੰ
ਇੱਦਾਂ ਜਿਹੜੇ ਹੋਰ ਹਾਈ ਅਰਨਰ ਹੁੰਦੇ ਹੈਗੇ, ਉਹਨਾਂ ਵਾਸਤੇ ਹੋਰ ਵੀ ਤਰੀਕੇ ਹੁੰਦੇ ਹੈਗੇ ਨੇ ਕਿ ਜਿਹਦੀ ਆਪਾਂ ਇੱਥੇ ਵੈਸੇ ਗੱਲ ਨਹੀਂ ਕਰ ਸਕਦੇ, ਉਹ ਸਮਝ ਆਉਣੀ ਵੀ ਨਹੀਂ ਹੈਗੀ।
ਜੀ। ਹੂੰ ਹੂੰ ਹੂੰ
ਅਤੇ ਆਪਾਂ ਜਿਹੜਾ ਹੈਗਾ ਕਿ ਮੁੜ ਕੇ ਫਿਰ ਕਦੀ ਕਿਤੇ ਕਿਸੇ ਪ੍ਰੋਗਰਾਮ 'ਚ ਐਕਸਕਲੂਸਿਵਲੀ ਉਹ ਕਰਨੀ ਹੋਏਗੀ ਤੇ ਆਪਾਂ ਕਰ ਸਕਦੇ ਹੈਗੇ।
ਜ਼ਰੂਰ।
ਤੇ ਪਰ ਉਹ ਬਿਜ਼ਨਸਮੈਨਾਂ ਵਾਸਤੇ ਹੋਰ ਵੀ ਕਈ ਸਟ੍ਰੈਟਜੀ, ਜਿਵੇਂ ਮੈਂ ਕਿਹਾ ਨਾ, ਸਟ੍ਰੈਟਜੀ ਯੂਜ਼ ਕਰਨੇ ਪੈਂਦੀਆਂ ਹੈਗੀਆਂ ਕਿ ਜਿਹਦੇ ਨਾਲ ਤੁਸੀਂ ਜਿਹੜਾ ਹੈਗਾ ਕਿ ਲੱਖਾਂ ਹੀ ਜਾਂ ਮਿਲੀਅਨਸ ਡਾਲਰ ਜਿਹੜਾ ਹੈਗਾ ਕਿ ਤੁਸੀਂ ਆਪਣਾ ਲਾਈਫ ਲੌਂਗ ਜਿਹੜਾ ਹੈਗਾ ਕਿ Tax ਬਚਾ ਸਕਦੇ ਹੈਗੇ ਹੋ। ਤੋ Tax ਸੇਵਿੰਗ ਜਿਹੜੀ ਹੈਗੀ ਕਿ ਬਹੁਤ ਜ਼ਰੂਰੀ ਹੈਗੀ ਹੈ।